ਪ੍ਰੈਸ ਕਾਨਫਰੰਸ ਦੇ ਵਿੱਚ ਸਾਰੇ মিডিਆ ਦੇ ਸਾਥੀਆਂ ਦਾ ਪਹੁੰਚਣ ਦੇ ਲਈ ਬਹੁਤ-ਬਹੁਤ ਧੰਨਵਾਦ ਮੇਰੇ ਨਾਲ ਸਾਡੇ ਡਾਕਟਰ ਸਨੀ ਆਲੂਵਾਲੀਆ ਜੀ ਲਖਨਾ ਜੀ ਮੇਰੇ ਨਾਲ ਮੌਜੂਦ ਨੇ ਸੋ ਸਾਥੀਓ ਤੁਹਾਡਾ ਬਹੁਤ-ਬਹੁਤ ਧੰਨਵਾਦ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਪਿਛਲੇ ਦਿਨਾਂ ਤੋਂ ਇੱਕ ਬਹੁਤ ਅਹਿਮ ਮੁਹਿੰਮ ਡਰਾਈਵ ਯੁੱਧ ਨਸ਼ਿਆਂ ਵਿਰੁੱਧ ਉਹ ਸ਼ੁਰੂ ਕੀਤੀ ਗਈ ਸੀ ਕਿਉਂਕਿ ਸਾਡੇ ਨੈਸ਼ਨਲ ਕਨਵੈਨਸ਼ਨ ਸ਼੍ਰੀ ਅਰਵਿੰਦ ਕੇਜ ਰਿਵਾਜ ਜੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਔਰ ਅਸੀਂ ਸਾਰੇ ਤੁਸੀਂ ਸਾਰੇ ਪੰਜਾਬ ਦੇ 3 ਕਰੋੜ ਲੋਕ ਪੰਜਾਬ ਦੀ ਇਸ ਭਿਆਨਕ ਜਿਹੜੀ ਬਿਮਾਰੀ ਨਸ਼ਿਆਂ ਤੋਂ ਗ੍ਰਸ ਸੀਗੇ ਸਾਰੇ ਬੜੇ ਫਿਕਰਮੰਦ ਸੀਗੇ ਸੋ ਇਹ ਇੱਕ ਮੁਹਿੰਮ ਨੂੰ ਆਖਰੀ ਦੌਰ ਦੇ ਵਿੱਚ ਸ਼ੁਮਾਰ ਕਰਨ ਦਾ ਫੈਸਲਾ ਕੀਤਾ ਪਾਰਟੀ ਨੇ ਔਰ ਸਰਕਾਰ ਨੇ ਜਿਸ ਦੇ ਤਹਿਤ ਯੁੱਧ ਨਸ਼ਾ ਵਿਰੁੱਧ ਵਰਗੇ ਡਰੱਗਸ ਉਹ ਸ਼ੁਰੂ ਕੀਤੀ ਗਈ ਔਰ ਮੈਨੂੰ ਇਹ ਦੱਸਦੇ ਹੋਏ ਅੱਜ ਤਸੱਲੀ ਹੋ ਰਹੀ ਹੈ ਕਿ ਉਹਦੇ ਵਿੱਚ ਬਹੁਤ ਵੱਡੀ ਅਚੀਵਮੈਂਟ ਹੈ ਜਿਹੜੀ ਉਹ ਪਿਛਲੇ ਦਿਨਾਂ ਦੇ ਵਿੱਚ ਮਿਲੀ ਹੈ ਔਰ ਨਾਲ ਹੀ ਮੈਂ ਉਹਨਾਂ ਲੋਕਾਂ ਦਾ ਉਹਨਾਂ ਸਾਥੀਆਂ ਦਾ ਵੀ ਦਿਲ ਦੀਆਂ ਗਹਿਰਾਈਆਂ ਜੋ ਧੰਨਵਾਦ ਕਰਨਾ ਚਾਹੁੰਦਾ ਸਿਵਲ ਸੁਸਾਇਟੀ ਦੇ ਵਿੱਚੋਂ ਚਾਹੇ ਮਾਪੇ ਨੇ ਚਾਹੇ ਕੋਈ ਟੀਚਰਜ਼ ਨੇ ਚਾਹੇ ਯੰਗਸਟਰਜ਼ ਨੇ ਜਾਂ ਉਹ ਲੋਕ ਵੀ ਜਿਹੜੇ ਪਹਿਲਾਂ ਡਰੱਗਸ ਦੇ ਵਿੱਚ ਪੈ ਗਏ ਸੀਗੇ ਤੇ ਛੱਡਣਾ ਚਾਹੁੰਦੇ ਨੇ ਉਹ ਲੋਕ ਵੀ ਕਈ ਨੌਜਵਾਨ ਅੱਗੇ ਆ ਰਹੇ ਨੇ ਕਿ ਜੀ ਅਸੀਂ ਇਸ ਬਿਮਾਰੀ ਨੂੰ ਨੂੰ ਹੱਥ ਲਾ ਕੇ ਦੇਖ ਲਿਆ ਪਰ ਹੁਣ ਅਸੀਂ ਇਹਦੇ ਵਿੱਚੋਂ ਨਿਕਲਣਾ ਚਾਹੁੰਦੇ ਆ ਸੋ ਸਿਵਲ ਸੁਸਾਇਟੀ ਵੀ ਸਮਾਜਿਕ ਵੀ ਇਹਦੇ ਵਿੱਚ ਸਾਡਾ ਸਾਥ ਦੇ ਰਿਹਾ ਔਰ ਮੈਂ ਸਮਝਦਾ ਕਿ ਜ਼ਿੰਮੇਵਾਰੀ ਵੀ ਸਾਰਿਆਂ ਦੀ ਬਣਦੀ ਹੈ ਜਿਹਦੇ ਤਹਿਤ ਮਲਟੀਪਲ 3 60 ਡਿਗਰੀਜ਼ ਜੋ ਪਲਾਨ ਹੈ ਉਹ ਬਣਾਇਆ ਗਿਆ ਜਿਸ ਦੇ ਤਹਿਤ ਇੱਕ ਪਾਸੇ ਐਨਫੋਰਸਮੈਂਟ ਕਿਉਂਕਿ ਦੋ ਪਾਰਟਸ ਨੇ ਇਸ ਪੂਰੀ ਮੁਹਿੰਮ ਦੇ ਨੰਬਰ 1 ਸਪਲਾਈ ਰਿਡਕਸ਼ਨ ਦੂਸਰਾ ਡਿਮਾਂਡ ਰਿਡਕਸ਼ਨ ਸਪਲਾਈ ਰਿਡਕਸ਼ਨ ਦੇ ਵਿੱਚ ਪੁਲਿਸ ਵੱਲੋਂ ਸਖਤੀ ਕੀਤੀ ਜਾ ਰਹੀ ਹੈ ਐਨਫੋਰਸਮੈਂਟ ਕੀਤੀ ਜਾ ਰਹੀ ਹੈ ਸਪਲਾਈ ਚੇਨ ਹੈ ਜਿਹੜੀ ਜੋ ਪਿਛਲੇ ਲੰਬੇ ਸਮੇਂ ਤੋਂ ਪਿਛਲੀਆਂ ਸਰਕਾਰਾਂ ਦੇ ਲੀਡਰਾਂ ਦੀ ਪੁਸ਼ਤਪਨਾਹੀ ਦੇ ਤਹਿਤ ਜਿਨ੍ਹਾਂ ਦੀ ਨੱਕ ਦੇ ਹੇਠ ਇੱਕ ਨਾਰਕੋ 테ਰਰਿਜ਼ਮ ਦਾ ਇੱਕ ਨੈਕਸਸ ਬਣ ਚੁੱਕਿਆ ਸੀਗਾ ਜਿਹਦੇ ਵਿੱਚ ਕੁਝ ਸਿਆਸਤਦਾਨ ਕੁਝ ਪੁਲਿਸ ਅਫਸਰ ਔਰ ਡਰੱਗ ਸਮਗਲਰਜ਼ ਇੱਕ ਨੈਕਸਸ ਬਣ ਚੁੱਕੇ ਸੀਗਾ ਟਿਕੜੀ ਬਣ ਚੁੱਕੀ ਸੀ ਕਿ ਜਿਹਦੀ ਵਜ੍ਹਾ ਕਰਕੇ ਅੱਜ ਪੰਜਾਬ ਪੰਜ ਦਰਿਆਵਾਂ ਦੀ ਸਰਤੀ ਪੰਜਾਬ ਦੇ ਵਿੱਚ ਛੇਵਾਂ ਨਸ਼ਿਆਂ ਦਾ ਦਰਿਆ ਜਿਹੜਾ ਉਹਨਾਂ ਨੇ ਵਹਾਇਆ ਤੇ ਹੁਣ ਜੋ ਸਪਲਾਈ ਰਿਡਕਸ਼ਨ ਹੈ ਉਹਦੇ ਲਈ ਪੁਲਿਸ ਐਨਫੋਰਸਮੈਂਟ ਕਰ ਰਹੀ ਹੈ ਸਖਤੀ ਕੀਤੀ ਜਾ ਰਹੀ ਹੈ ਜਿਹੜੀਆਂ ਜੋ ਜੋ ਬੈਕਵਰਡ ਚੇਨ ਜੇ ਕੋਈ ਕੋਈ ਐਡਿਕਟ ਮਿਲ ਜਾਂਦਾ ਉਹਦੇ ਤੋਂ ਪੁੱਛ ਕੇ ਚਕਰਦੇ ਹੋਏ ਤਫਤੀਸ਼ ਕਰਦੇ ਜਿੱਥੇ ਉਹਦਾ ਇਲਾਜ ਕਰਵਾਉਨੇ ਆਸੀਂ ਜਿਹੜੇ ਵੱਡੇ ਡਰਗਸ ਸਮਗਲਰਸ ਨੇ ਤਸਕਰ ਨੇ ਜਾਂ ਛੋਟੇ ਪੈਡਲਰਸ ਨੇ ਉਹਨਾਂ ਤੱਕ ਪਹੁੰਚ ਕੀਤੀ ਜਾ ਰਹੀ ਹੈ ਔਰ ਸਪਲਾਈ ਚੇਨ ਨੂੰ ਤੋੜਿਆ ਜਾ ਰਿਹਾ ਹੈ ਦੂਸਰੇ ਪਾਸੇ ਡਿਮਾਂਡ ਰਿਡਕਸ਼ਨ ਕਿਉਂਕਿ ਜਦੋਂ ਤੱਕ ਡਿਮਾਂਡ ਨਹੀਂ ਘਟੂਗੀ ਉਦੋਂ ਤੱਕ ਇਸ ਬਿਮਾਰੀ ਨੂੰ 100% ਖਤਮ ਨਹੀਂ ਕੀਤਾ ਜਾ ਰਿਹਾ ਸੋ ਇੱਕ 360 ਡਿਗਰੀਜ਼ ਪਲਾਨ ਹੈ ਜਿਹੜਾ ਉਹ ਬਣਾਇਆ ਗਿਆ ਸੀਗਾ ਜਿਸ ਦੇ ਤਹਿਤ ਮੈਨੂੰ ਇਹ ਦੱਸਦੇ ਹੋਏ ਅੱਜ ਤਸੱਲੀ ਹੋ ਰਹੀ ਹੈ ਕਿ ਅੱਜ ਤੱਕ ਐਨਡੀਪੀਐਸ ਦੇ ਹੁਣ ਤੱਕ 1488 ਕੇਸਿਸ ਨੇ ਜਿਹੜੇ 1488 ਉਹ ਦਰਜ ਕੀਤੇ ਜਾ ਚੁੱਕੇ ਨੇ ਜਿਦੇ ਵਿੱਚ 2049 ਲੋਕਾਂ ਨੂੰ ਪੈਡਲਸ ਨੂੰ ਸਮੱਗਲਰਸ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਿਆ ਔਰ ਜਿਹੜੇ ਕੁਝ ਸਮੱਗਲਰਸ ਜੀ ਅਗੇਂਸਟ ਗੈਂਗਸਟਰਸ ਜਿਹੜੇ ਇਸ ਕੰਮ ਦੇ ਵਿੱਚ ਪਏ ਹੋਏ ਸੀਗੇ ਪਿਛਲੀਆਂ ਸਰਕਾਰਾਂ ਦੇ ਸਮੇਂ ਹੌਸਲੇ ਬੁਲੰਦ ਸੀਗੇ ਤੇ ਜਦੋਂ ਪੁਲਿਸ ਰੋਕਣ ਦੀ ਕਾਰਵਾਈ ਕਰਨ ਦੀ ਕੋਸ਼ਿਸ਼ ਕਰਦੀ ਹੈ ਤੇ ਰਿਟੈਲੀਏਟਰੀ ਫਾਇਰ ਦੇ ਵਿੱਚ 28 ਜਿਹੜੇ ਜੋ ਗੈਂਗਸਟਰਸ ਨੇ ਜਾਂ ਸਮੱਗਲਰਸ ਨੇ ਉਹ ਬੜੇ ਗੰਭੀਰ ਰੂਪ ਦੇ ਨਾਲ ਉਹ ਜ਼ਖਮੀ ਹੋ ਚੁੱਕੇ ਨੇ ਇਸ ਰਿਟੈਲੀਏਟਰੀ ਫਾਇਰ ਦੇ ਵਿੱਚ ਔਰ ਹੁਣ ਤੱਕ 28 ਇਲਲੀਗਲ ਪ੍ਰਾਪਰਟੀਆਂ ਜਿਹੜੀਆਂ ਕਿ ਸਰਕਾਰੀ ਜ਼ਮੀਨਾਂ ਦੇ ਉੱਪਰ ਇਸ ਡਰੱਗ ਮਨੀ ਦੇ ਨਾਲ ਉਹ ਸਾਰੀਆਂ ਗਈਆਂ ਸੀਗੀਆਂ ਉਹ 28 ਉਹਨਾਂ ਨੂੰ ਮਲੀਆ ਮੀਟ ਕਰ ਦਿੱਤਾ ਗਿਆ ਔਰ ਮੈਂ ਸਮਝਦਾ ਕਿ ਜੇ ਤੁਸੀਂ ਆਮ ਲੋਕਾਂ ਨੂੰ ਜਾ ਕੇ ਪੁੱਛੋ ਕਿਉਂਕਿ ਜਿੱਥੇ ਆਮ ਲੋਕਾਂ ਦੇ ਵਿੱਚ ਇਸ ਗੱਲ ਦੀ ਤਸੱਲੀ ਹੈ ਕਿ ਜਿੰਨਾ ਇਹਨਾਂ ਡਰਗ ਪੈਰਨਲਸ ਦੇ ਸਮਗਲਰਸ ਨੇ ਲੋਕਾਂ ਦੇ ਬੱਚਿਆਂ ਦੀਆਂ ਨਸਾਂ ਦੇ ਵਿੱਚ ਜ਼ਹਿਰ ਪਹੁੰਚਾਇਆ ਤੇ ਉਸ ਜ਼ਹਿਰ ਦੇ ਪੈਸੇ ਦੇ ਨਾਲ ਆਪਦੇ ਮਹਿਲ ਸਾਰੇ ਹੁਣ ਜਦੋਂ ਟਹਿਰੇ ਨੇ ਤੇ ਉਹਦਾ ਇੱਕ ਇੱਕ ਰਿਪੈਲਿੰਗ ਇਫੈਕਟ ਹੈ ਜਿਹੜਾ ਉਹ ਜਾ ਰਿਹਾ ਹੈ ਕਿਉਂਕਿ ਹੁਣ ਮਾਪੇ ਰੋਕਣ ਲੱਗੇ ਭਾਈ ਇਸ ਕੰਮ ਦੇ ਵਿੱਚ ਨਾ ਭਾਈ ਨਹੀਂ ਜਿਹੜਾ ਮਕਾਨ ਹੈਗਾ ਉਹਦੇ ਤੇ ਵੀ ਸਰਕਾਰ ਦੀ ਨਿਗਾਹ ਪੈ ਸਕਦੀ ਉਹ ਵੀ ਇਸ ਘੇਰੇ ਦੇ ਵਿੱਚ ਆ ਸਕਦੇ ਸੋ ਮੈਂ ਸਮਝਦਾ ਉਸ ਉਸ ਚੀਜ਼ ਦਾ ਇੱਕ ਬਹੁਤ ਵੱਡਾ ਇੰਪੈਕਟ ਹੈ ਜਿਹੜਾ ਜਾ ਰਿਹਾ ਹੈ ਔਰ ਹੁਣ ਤੱਕ ਇਹ ਸਾਰੀ ਕਾਰਵਾਈ ਦੇ ਤਹਿਤ ਤਕਰੀਬਨ 1270 ਕਿਲੋ 1270 ਕਿਲੋ ਜੋ ਡਰੱਗਸ ਨੇ ਉਹ ਫੜੇ ਜਾ ਚੁੱਕੇ ਨੇ ਅ 12,63,000 ਜਿਹੜੀ ਡਰੱਗ ਮਣੀ ਹੈ ਉਹ ਰਿਕਵਰ ਕੀਤੀ ਜਾ ਚੁੱਕੀ ਹੈ ਔਰ 7,16,300 ਜੋ ਕੈਪਸੂਲਸ ਜਾਂ ਗੋਲੀਆਂ ਨੇ ਨਸ਼ੀਲੀਆਂ ਉਹ ਰਿਕਵਰ ਕੀਤੀਆਂ ਜਾ ਚੁੱਕੀਆਂ ਨੇ ਸੋ ਮੈਂ ਸਮਝਦਾ ਕਿ ਇਹ ਇੱਕ ਬਹੁਤ ਵੱਡੀ ਅਚੀਵਮੈਂਟ ਹੈ ਜਿਹਦਾ ਇੱਕ ਬਹੁਤ ਵੱਡਾ ਡੈਟਰਿੰਗ ਇਫੈਕਟ ਹੈ ਜਿਹੜਾ ਉਹ ਇਹਨਾਂ ਡਰਗ ਪੈਰਡਲਸ ਮੰਗਲਸ ਦੇ ਉੱਪਰ ਜਾ ਰਹੇ ਸੋ ਮੈਂ ਸਮਝਦਾ ਕਿ ਇੱਕ ਮੁਹਿੰਮ ਡਰਾਈਵ ਜਿਵੇਂ ਮੈਂ ਪਹਿਲਾਂ ਕਿਹਾ ਕਿ ਮੁਹਿੰਮ ਤਾਂ ਚਾਹੇ 3 ਸਾਲਾਂ ਤੋਂ ਹੀ ਚੱਲ ਰਹੀ ਸੀ ਪਰ ਉਹਨੂੰ ਲਾਸਟ ਹੱਲਾ ਲਾਸਟ ਪੁਸ਼ ਉਹਨੂੰ ਲਾਸਟ ਫੇਜ਼ ਦੇ ਵਿੱਚ ਜਦੋਂ ਦਾ 1 ਤਰੀਕ ਤੋਂ ਐਂਟਰ ਕਰਾਇਆ ਸੀ ਪੰਜਾਬ ਸਰਕਾਰ ਨੇ ਤੇ ਉਦੋਂ ਦਾ ਇਹ ਇਹਦਾ ਬਹੁਤ ਵੱਡੇ ਰਿਜ਼ਲਟ ਜਿਹੜੇ ਉਹ ਨਜ਼ਰ ਆ ਰਹੇ ਨੇ ਮੈਂ ਫੇਰ ਦੁਬਾਰ ਤੋਂ ਇੱਕ ਵਾਰ ਸੇ ਫੇਰ ਸਾਰੇ ਡਰਗ ਸਮਗਲਰਸ ਨੂੰ ਪੈਡਲਰਸ ਨੂੰ ਗੈਂਗਸਟਰਸ ਨੂੰ ਮੈਂ ਕਹਿਣਾ ਚਾਹੂੰਗਾ ਕਿ ਜਾਂ ਤਾਂ ਇਹ ਜੋ 2 ਨੰਬਰ ਦਾ ਧੰਦਾ ਹੈ ਇਹ ਜੋ ਨਸ਼ੇ ਦਾ ਕਾਰੋਬਾਰ ਹੈ ਜਾਂ ਤੁਸੀਂ ਇਹ ਛੱਡ ਦਿਓ ਜਾਂ ਪੰਜਾਬ ਛੱਡ ਦਿਓ ਨਹੀਂ ਇਹ ਕਾਰੋਬਾਰ ਕਿਵੇਂ ਛਡਾਉਣਾ ਹੈ ਸਾਨੂੰ ਪੰਜਾਬ ਸਰਕਾਰ ਨੂੰ ਪਤਾ ਤੇ ਅਸੀਂ ਕਰਕੇ ਦਿਖਾਵਾਂਗੇ